ਫਰਜ਼ ਕਰ ਲਓ ਕਿ ਤੁਸੀਂ ਇੱਕ ਬਿਜ਼ਨਸ ਕਰ ਰਹੇ ਹੋ, ਤੁਸੀਂ ਉਹ 'ਚ ਕਾਮਯਾਬ ਹੋ ਗਏ।
ਹੂੰ ਹੂੰ
ਹੁਣ ਮੇਰਾ ਮਨ ਵੀ ਕਰ ਰਿਹਾ ਵੀ ਮੈਂ ਵੀ ਕਾਮਯਾਬ ਹੋਵਾਂ, ਮੈਂ ਵੀ ਪੈਸੇ ਬਣਾਵਾਂ, ਪਰ ਮੇਰਾ ਉਹ ਚੱਲਿਆ ਨਹੀਂ, ਮੈਂ ਫੇਲ ਹੋ ਗਿਆ।
ਹੂੰ ਬਿਲਕੁਲ, ਇਹੀ ਤਾਂ ਦੱਸਦਾ ਜੋਤਿਸ਼। ਅਸਲ ਦੇ ਵਿੱਚ ਜੋਤਿਸ਼ ਹੈ ਹੀ ਇਹ ਚੀਜ਼ ਕਿ ਤੁਸੀਂ ਕੀ ਚੀਜ਼ ਹੋ।
ਹੂੰ ਹੂੰ ਹੂੰ
ਪਹਿਲਾਂ ਹੁਣ ਤੁਸੀਂ ਦੇਖੋ ਵੀ ਮੈਂ ਕਿਹਾ ਨਾ ਕਿ ਆਪਾਂ ਬੱਚੇ ਨੂੰ ਕਹਿੰਦੇ ਆ ਵੀ ਇਹਨੇ ਡਾਕਟਰ ਹੀ ਬਣਨਾ, ਮੈਂ ਤੇ ਇਹਨੂੰ ਆਹੀ ਬਣਾਉਣਾ, ਪਾਤਾ ਨਾ ਪ੍ਰੈਸ਼ਰ ਬੱਚੇ ਦੇ ਦਿਮਾਗ 'ਚ, ਉਹ ਵਿਚਾਰੇ ਦੀ ਆਪਣੀ ਸੋਚ ਤੇ ਰਹੀ ਨਹੀਂ, ਉਹਨੇ ਕੁਝ ਵੀ ਨਹੀਂ ਬਣਨਾ।
ਹੂੰ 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 ਹੂੰ
ਫਿਰ ਤੁਹਾਨੂੰ ਕਲੀਅਰ ਦੱਸ, ਜੇ ਬਣ ਵੀ ਗਿਆ ਤੇ ਉਹਦੇ ਚਿਹਰੇ ਦੀ ਸਮਾਈਲ ਨਹੀਂ ਆਉਣੀ, ਕਿਉਂਕਿ ਉਹ ਤੇ ਤੁਹਾਡੇ ਆਪਣੇ ਮਾਪਿਓ ਦੀ ਇੱਜ਼ਤ ਲਈ ਬਣਿਆ।
ਹੂੰ ਹੂੰ
ਗੱਲ ਕੀ ਹੈ ਸ਼ੌਂਕ ਦੀ।
ਹੂੰ
ਅੰਗਰੇਜ਼ ਪੁੱਛਦੇ ਆ ਬੱਚੇ ਨੂੰ ਕਿ ਜਿੱਧਰ ਤੂੰ ਸ਼ੌਂਕ ਹੈ ਉਹ ਕਰ।
ਹੂੰ
ਜੇ ਉਹ ਲਾਈਨਾਂ ਮਾਰਨ ਲੱਗ ਗਿਆ ਤਾਂ ਉਹਨਾਂ ਨੂੰ ਪੱਤਰਕਾਰੀ ਚ ਪਾ ਦੇਣਾ ਵੀ ਜੋ ਸ਼ੌਂਕ ਹੈ ਉੱਥੇ ਪਾ ਦਿਓ ਬੱਚੇ ਨੂੰ, ਹਨਾ?
ਹੂੰ ਹੂੰ
ਜਿੱਦਾਂ ਮੈਂ ਆਪਾਂ ਬਾਜ ਦੀ ਐਗਜ਼ਾਮਪਲ ਦਿੱਤੀ। ਤਾਂ ਤੁਸੀਂ ਕੀ ਬਣਨਾ, ਅਸੀਂ ਕੀ ਕਰਦੇ ਆ, ਇਹਦਾ ਮੁੰਡਾ ਇੰਜੀਨੀਅਰ ਬਣਿਆ, ਇਹ ਇੰਨੇ ਪੈਸੇ ਕਮਾ ਰਿਹਾ, ਤੂੰ ਵੀ ਪੁੱਤ ਇਹੀ ਬਣਨਾ ਹੈ।
ਹੂੰ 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 ਤੂੰ ਵੀ
ਇਹਦਾ ਮੁੰਡਾ ਬਾਹਰ ਗਿਆ, ਉਹਨੇ ਕੋਠੀ ਪਾ ਲਈ ਹੈ, ਤੂੰ ਪੁੱਤ ਚੱਲ ਬਾਹਰ, ਆਪਣੇ ਤੋਂ ਦੂਰ ਕਰ ਦੋ, ਅਸੀਂ ਕੋਠੀ ਚਾਹੀਦੀ ਹੈ, ਬਰਾਬਰ ਤਾਂ ਚਾਹੀਦੀ ਹੈ ਸਾਨੂੰ।
ਹੂੰ ਹੂੰ
ਅਸੀਂ ਨਾ ਬੱਚੇ ਤੋਂ ਇਹ ਨਹੀਂ ਪੁੱਛਣਾ ਕਿ ਪੁੱਤ ਤੇਰਾ ਮਨ ਹੈ, ਤੂੰ ਸਾਡੇ ਤੋਂ ਦੂਰ ਰਹਿ ਸਕਦਾ, ਤੂੰ ਆਪਣਾ ਕੰਮਕਾਰ ਇਕੱਲਾ ਰਹਿ ਕੇ ਕਰ ਸਕਦਾ।
ਹੂੰ ਹੂੰ ਹੂੰ।